ਸਵਾਲ ਜਿਹੜਾ ਪੁੱਛਣਾ ਬਾਜੂ ਜਾਂ ਪੁੱਛਣਾ ਕੋਈ, ਠੀਕ ਆ?
ਬਈ ਥੋੜ੍ਹਾ ਉੱਚੀ ਬੋਲ ਦਿਓ ਹੈਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਐਸਕੇਐਮ ਦੀ ਸਾਰੀ ਮੀਟਿੰਗ ਹੋਈ ਸੀਗੀ। ਭਾਰਤੀ ਕਿਸਾਨ ਯੂਨੀਅਨ ਦੇ ਸਾਰੇ ਵਲੰਟੀਅਰ ਵੀਰਾਂ ਨੇ ਔਰ ਸਾਰਿਆਂ ਨੇ ਇੱਕ ਸਲਾਹ ਕੀਤੀ ਸੀਗੀ, ਜਿਹੜੀ ਭਾਰਤੀ ਭਾਰਤ ਦੇ ਵਿੱਚ ਇਹ ਗਲਤ ਨੀਤੀਆਂ ਆਈ ਆ, ਚਾਹੇ ਮੋਦੀ ਸਰਕਾਰ ਦੀ ਆਈ ਆ, ਚਾਹੇ ਉਹ ਮੁੱਖ ਮੰਤਰੀ ਬੇਅੰਤ ਸਿੰਘ ਦੀ, ਆਪਣੇ ਭਗਵੰਤ ਸਿੰਘ ਦੀ ਮਾਨ ਦੀ ਆਈ ਆ, ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ, ਇਹ ਬਹੁਤ ਗਲਤ ਆ।
ਜੀ।
ਇਹਨੂੰ ਰੱਦ ਕਰਾਉਣ ਵਾਸਤੇ ਅੱਜ ਬਹੁਤ ਵੱਡਾ ਸੰਘਰਸ਼ ਕੁੱਕੜ ਪਿੰਡ ਵਿੱਚ ਹੋ ਰਿਹਾ ਆ। ਭਾਵੇਂ ਕਿ ਗੌਰਮੈਂਟ ਨੇ ਇਹ ਪਾਲਿਸੀ ਵਾਪਸ ਲਈ ਆ, ਲੇਕਿਨ ਜਿੰਨਾ ਤੱਕ ਵਿਧਾਨ ਸਭਾ ਦੇ ਵਿੱਚ ਰੱਦ ਨਹੀਂ ਹੁੰਦੀ, ਓਨਾ ਤੱਕ ਕਿਸਾਨ ਟਿਕ ਕੇ ਨਹੀਂ ਬੈਠੂਗਾ। ਇਹ ਪਾਲਿਸੀ ਇੰਨੀ ਕੁ ਮਾੜੀ ਆ, ਆਪ ਸਭ ਨੂੰ ਪਤਾ ਆ, ਜਿੰਨੇ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਸਾਰੇ ਹੀ ਪੜ੍ਹੇ ਲਿਖੇ ਆ। ਇਹ ਪਾਲਿਸੀ ਇੰਨੀ ਮਾੜੀ ਆ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਮੀਨ ਦੇ ਵਿੱਚ ਪੇ ਦਾਦਿਆਂ ਦੀ, ਬਾਬਿਆਂ ਦੀਆਂ ਸਾਡੀਆਂ ਪੱਧਰੀਆਂ ਕੀਤੀਆਂ ਜ਼ਮੀਨਾਂ ਕਿੱਦਾਂ ਛੱਡ ਕੇ ਚੱਲ ਜਾਈਏ? ਇਹਨਾਂ ਜ਼ਮੀਨਾਂ 'ਚ ਅਸੀਂ ਇੱਕ ਪਸ਼ੂਆਂ ਵਾਸਤੇ ਖੁਰਲੀ ਕੀ, ਇੱਕ ਅਸੀਂ ਮੋਟਰ ਵਾਲਾ ਕਮਰਾ ਨਹੀਂ ਬਣਾ ਸਕਦੇ। ਸਾਨੂੰ ਕੀ ਦੇਣਾ ਇਹਨਾਂ ਨੇ? ਕੁਛ ਪਰਸੈਂਟ ਹਿੱਸਾ ਕਹਿੰਦੇ, ਡਿਵੈਲਪਮੈਂਟ ਕਦੋਂ ਹੋਣੀ ਆ ਇਹ ਕੋਈ ਪਤਾ ਨਹੀਂ। ਅੱਜ ਅਜੇ ਤੱਕ ਚੰਡੀਗੜ੍ਹ ਮੋਹਾਲੀ ਡਿਵੈਲਪਮੈਂਟ ਨਹੀਂ ਹੋ ਰਿਹਾ ਪੂਰਾ, ਪੈਂਤੀ ਚਾਲੀ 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 ਸਾਲ ਹੋ ਗਏ ਆ ਜੀ।
ਜੀ। ਸੋ ਕਿੱਥੋਂ ਕਿੱਥੋਂ ਜਥੇਬੰਦੀਆਂ ਪੁੱਜੀਆਂ ਹੈਗੀਆਂ ਅੱਜ ਕੁੱਕੜ ਪਿੰਡ?
ਜਥੇਬੰਦੀਆਂ ਤੇ ਸਾਰੇ ਪੰਜਾਬ ਤੋਂ ਹੀ ਆਈਆਂ ਜੀ।
ਜੀ।
ਗੁਰਦਾਸਪੁਰ ਤੋਂ ਆ ਗਈਆਂ ਆ ਜੀ, ਤਰਨਤਾਰਨ ਸਾਹਿਬ ਤੋਂ ਆ ਗਈਆਂ, ਅੰਮ੍ਰਿਤਸਰ ਤੋਂ ਆ ਗਈਆਂ, ਇੱਧਰੋਂ ਪਟਿਆਲੇ ਵੱਲੋਂ ਆ ਰਹੀਆਂ ਜੀ। ਵੱਡਾ ਅਜੇ ਤਾਂ ਦੇਖੋ ਬਾਰਿਸ਼ ਨੇ ਥੋੜ੍ਹਾ ਜਿਹਾ ਮੌਸਮ ਠੰਡਾ ਕਰ ਦਿੱਤਾ ਆ, ਫਿਰ ਵੀ ਬਾਰਿਸ਼ ਦੇ ਵਿੱਚ ਸਾਰੀ ਦੁਨੀਆ ਆਈ ਆ।
ਸਰ ਸਰ ਦਿੱਲੀ ਦਿੱਲੀ ਅੰਦੋਲਨ ਦੀ ਯਾਦ ਤਾਜ਼ਾ ਹੋਈ ਹੈਗੀ ਆ।
ਚਾਹੇ ਉਹ
ਬਾਰਿਸ਼ ਦਾ ਪ੍ਰਕੋਪ ਕਾਫੀ ਜ਼ਿਆਦਾ ਸੀਗਾ ਅੱਜ, ਲੇਕਿਨ ਫਿਰ ਵੀ ਕਿਸਾਨਾਂ ਨੇ ਜਿਹੜੇ ਰਸਤੇ ਚੀਰਦੇ ਹੋਏ ਅੱਗੇ ਵੱਧ ਕੇ ਇੱਥੇ ਪੁੱਜੇ ਹੋਏ ਹੈਗੇ ਆ।
ਦਿੱਲੀ ਅੰਦੋਲਨ ਜਿਹੜਾ ਸੀਗਾ ਜੀ, ਉਹ ਮੋਦੀ ਦੇ ਖਿਲਾਫ ਸੀਗਾ। ਇਹਨੇ ਸੋਚਿਆ ਹੀ ਨਹੀਂ ਭਗਵੰਤ ਮਾਨ ਨੇ ਵੀ ਜਦ ਅਸੀਂ ਮੋਦੀ ਦੇ ਗੋਡਲੀਆਂ ਲਵਾ ਸਕਦੇ ਹਾਂ ਤੇ ਤੂੰ ਕੀ ਚੀਜ਼ ਆ? ਤੈਨੂੰ ਅਸੀਂ ਇੱਕ ਬਦਲ ਕੀਤਾ ਸੀਗਾ, ਤਾਂ ਬਦਲ ਜਿਹੜਾ ਅਸੀਂ ਚਾਹੁੰਦੇ ਸੀ ਵੀ ਸਾਡਾ ਬਦਲ ਹੋਊਗਾ, ਲੇਕਿਨ ਇਹ ਬਦਲ ਉਲਟ ਪਾਸੇ ਨੂੰ ਕਰਤਾ। ਇਹਨੇ ਕਿਸਾਨਾਂ ਨੂੰ ਹੀ ਲੁੱਟਣਾ ਸ਼ੁਰੂ ਕਰ ਦਿੱਤਾ।
ਸੋ ਕੀ ਲੱਗਦਾ ਹੈ ਕਿ ਅ, ਅੱਜ ਦੇ ਅੰਦੋਲਨ ਦੇ ਸਿੱਟੇ ਕੀ ਆਉਣਗੇ?
ਦੇਖੋ, ਇਹ ਸਿੱਟੇ ਤਾਂ ਬਹੁਤ ਵਧੀਆ ਆਊਗੇ ਜੀ। ਸਿੱਟੇ ਮੀਂਹ ਦੇ ਵਿੱਚ ਵੀ, ਬਾਰਿਸ਼ ਦੇ ਵਿੱਚ ਵੀ, ਔਰ ਲੋਕੀ ਕਿੱਥੋਂ ਕਿੱਥੋਂ ਤੁਰ ਕੇ ਪਹੁੰਚ ਗਏ। ਗੱਡੀਆਂ ਤਾਂ ਸਾਡੀਆਂ ਧੁਰ ਤੱਕ ਪਹੁੰਚੀਆਂ ਹੀ ਨਹੀਂ, ਪੰਜ ਪੰਜ ਕਿਲੋਮੀਟਰ ਤੋਂ ਤੁਰ ਕੇ ਇੱਥੇ ਆ ਗਏ। ਵੱਡਾ ਸੰਘਰਸ਼ ਹੋਊਗਾ। ਸਿੱਟੇ ਕੀ ਗੌਰਮੈਂਟ ਗੋਡੇ ਟੇਕੂਗੀ ਜੀ?
ਜੀ।
ਪਾਲਿਸੀਆਂ ਵਾਪਸ ਲੈ ਰਹੀ ਆ।